ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, Harjivan sandhu vlogs ਵੇਖਣ ਵਾਲਿਆਂ ਨੂੰ। ਤੇ ਧੰਨਵਾਦ ਤੁਹਾਡਾ, ਤੁਸੀਂ ਸਪੋਰਟ ਕਰ ਰਹੇ ਹੋ ਇੰਨੀ ਚੈਨਲ ਨੂੰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੁਹਾਡਾ ਤੇ ਵਧੀਆ ਆਪਣੇ ਸਬਸਕ੍ਰਾਈਬਰ ਵੱਧਦੇ ਪਏ ਆ ਹੁਣ ਤੇ ਬੱਚੇ ਨੂੰ ਸਪੋਰਟ ਕਰ ਰਹੇ ਹੋ ਤੁਸੀਂ। ਤੇ ਅੱਜ ਦਾ ਵਲੋਗ ਬਣਾਇਆ ਆਪਾਂ। ਕਣਕ ਮਿਲੀ ਸੀ ਆਪਾਂ ਨੂੰ ਡਿਪੋ ਦੀ ਤੇ ਇਹ ਕਣਕ ਆਪਾਂ ਉਂਝ ਨਹੀਂ ਵਰਤੀ ਦੀ, ਕਿਉਂਕਿ ਇਹਦੇ ਨੂੰ ਬਹੁਤ ਜ਼ਿਆਦੀਆਂ ਦਵਾਈਆਂ ਲੱਗੀਆਂ ਹੁੰਦੀਆਂ। ਤੁਹਾਨੂੰ ਵੀ ਰਿਕੁਐਸਟ ਹੈ, ਜੇ ਤੁਹਾਨੂੰ ਕਣਕ ਮਿਲਦੀ ਹੈ ਤਾਂ ਇਹਨੂੰ ਐਵੇਂ ਨਾ ਤੁਸੀਂ ਖਾਇਆ ਕਰੋ ਜਾਂ ਪਿਆਇਆ ਕਰੋ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਦਵਾਈ ਲਾਈ ਹੁੰਦੀ ਹੈ। ਜਦੋਂ ਤੁਸੀਂ ਧੋਵੋਗੇ ਇਸ ਕਣਕ ਨੂੰ ਤਾਂ ਤੁਹਾਨੂੰ ਪਤਾ ਲੱਗੂਗਾ ਇਸ ਕਣਕ ਦੇ ਵਿੱਚੋਂ ਕਿੰਨਾ ਜ਼ਿਆਦਾ ਗੰਦਗੀ ਨਿਕਲਦੀ। ਇਸ ਕਰਕੇ ਜਦੋਂ ਵੀ ਅਸੀਂ ਇਹ ਕਣਕ ਮਿਲਦੀ ਹੈ ਤਾਂ ਅਸੀਂ ਇਹਨੂੰ ਕਦੀ ਵੀ ਇਸ ਤਰ੍ਹਾਂ ਨਹੀਂ ਇਹਨੂੰ ਪਸਾਇਆ ਆਟਾ। ਇਹਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਧੋਂਦੇ ਹਾਂ, ਤਿੰਨ ਚਾਰ ਪਾਣੀ ਧੋ ਕੇ ਫਿਰ ਇਹਨੂੰ ਅਸੀਂ ਵੀ ਵਾਪਸ ਕਣਕ ਨੂੰ ਪਿਹਾਈ ਦਾ, ਕਿਉਂਕਿ ਬਹੁਤ ਜ਼ਿਆਦਾ ਦਵਾਈ ਲਾਈ ਹੁੰਦੀ ਇਸ ਕਣਕ ਨੂੰ। ਕਿਉਂਕਿ ਜਿੰਨਾ ਵੀ ਆਪਾਂ ਕਰ ਸਕੀਏ ਪਰਹੇਜ਼ ਆਪਾਂ ਨੂੰ ਕਰਨਾ ਚਾਹੀਦਾ। ਅਤੇ ਇਸ ਕਰਕੇ ਸੁਖਮਨ ਦਾ ਪਾਪਾ ਕਣਕ ਧੋਣ ਡਿਆ ਕਿ ਮੈਂ ਕਿਹਾ ਵੀ ਤੁਸੀਂ ਧੋ ਦਿਓ ਕਣਕ, ਅਤੇ ਧੋਂਦੇ ਪਏ ਆ ਕਣਕ। ਅਤੇ ਹੋਰ ਜਿਹੜੇ ਕੰਮ ਨੇ ਮੈਂ ਕਿਹਾ ਚੱਲ ਮੈਂ ਕਰ ਲੈਂਦੀ ਹਾਂ, ਤੁਸੀਂ ਕਣਕ ਧੋ ਦਿਓ, ਕਿਉਂਕਿ ਇਸ ਵੇਲੇ ਟੂਟੀ ਆਉਂਦੀ ਹੈ ਅਤੇ ਟੂਟੀ ਦਾ ਵੀ ਲਾਲਚ ਹੁੰਦਾ ਵੀ ਕਣਕ ਜਿਹੜੇ ਵੀ ਕੰਮ ਹੋਣ ਵਾਲੇ ਉਹ ਕਰ ਲਈਏ। ਅਤੇ ਕਹਿੰਦੇ ਚੱਲ ਮੈਂ ਕਣਕ ਧੋ ਦਿੰਦਾ, ਅਤੇ ਕਣਕ ਧੋਣ ਡਏ ਆ। ਨਾਲ ਮੈਂ ਹੋਰ ਥੋੜ੍ਹੇ ਛੋਟੇ ਛੋਟੇ ਜਿਹੜੇ ਕੰਮ ਉਹ ਮੈਂ ਕਿਹਾ ਕਰ ਲੈਂਦੀ ਹਾਂ, ਤੁਸੀਂ ਕਣਕ ਧੋ ਦਿਓ।
ਬੱਠਲ 'ਚ ਪਾ ਦੋ ਇੱਕ ਵਾਰੀ ਤੇ ਫੇਰ ਇਹਦੇ 'ਚ ਪਾਵਾਂ।
ਅਤੇ ਇਸ ਕਰਕੇ ਤੁਸੀਂ ਜਦੋਂ ਵੀ ਵਰਤੋਂ ਕਣਕ ਇਸ ਤਰ੍ਹਾਂ ਮਿਲਦੀ ਹੈ ਤਾਂ, ਵੈਸੇ ਮੇਰੀ ਤਾਂ ਆਦਤ ਹੈ ਵੈਸੇ ਜਦੋਂ ਦੂਸਰੀ ਵੀ ਕਣਕ ਘਰ ਵਾਲੀ ਉਹ ਵੀ ਮੈਂ ਧੋ ਕੇ ਹੀ ਆਟਾ ਭਿਉਂਦੀ ਹਾਂ, ਕਿਉਂਕਿ ਜਿਹੜਾ ਧੋ ਕੇ ਕਣਕ ਆਟਾ ਭਿਉਣ ਦਾ ਬਹੁਤ ਵਧੀਆ ਜਿਹੜਾ ਆਟਾ ਹੈ ਪੀਸਦਾ ਅਤੇ ਵੈਸੇ ਵੀ ਸੁੰਡੀ ਵਗੈਰਾ ਨਹੀਂ ਲੱਗਦੀ ਗੀ। ਅਤੇ ਇਸ ਤਰ੍ਹਾਂ ਹੁਣ ਇਹ ਕਣਕ ਆਪਾਂ ਧੋ ਕੇ ਅਤੇ ਟੋਕਰੇ 'ਚ ਪਾ ਕੇ ਜਦੋਂ ਪਾਣੀ ਨੁੱਚੜ ਜਾਏਗਾ ਤਾਂ ਇਹਨੂੰ ਆਪਾਂ ਉੱਪਰ ਵਧੀਆ ਜਦੋਂ ਪਾਣੀ ਨੁੱਚੜ ਜਾਏਗਾ ਫਿਰ ਇਹਨੂੰ ਉੱਪਰ ਕੋਠੇ 'ਤੇ ਖਿਲਾਰ ਆਵਾਂਗੇ ਅਤੇ ਸੁੱਕ ਜੂਗੀ ਕਣਕ। ਅਤੇ ਕੋਈ ਟਾਈਮ ਤਾਂ ਨਹੀਂ ਖਾਸ ਲੱਗਦਾ, ਪਰ ਥੋੜ੍ਹਾ ਇੰਨਾ ਹੀ ਹੈ ਵੀ ਆਪਾਂ ਜੇ ਮਿਹਨਤ ਕਰਾਂਗੇ ਤਾਂ ਆਪਣਾ ਕੰਮ ਵੀ ਵਧੀਆ ਹੁੰਦਾ ਅਤੇ ਆਟਾ ਵੀ ਬਹੁਤ ਵਧੀਆ ਅਤੇ ਜੋ ਫੁਲਕੇ ਵੀ ਉਹ ਬਹੁਤ ਜ਼ਿਆਦਾ ਵਧੀਆ ਬਣਦੇ ਇਸ ਤਰ੍ਹਾਂ ਕਣਕ ਧੋ ਕੇ ਭਿਉਣ ਨਾਲ।
ਆਵਾਂ।
ਅਤੇ ਇਸ ਕਰਕੇ ਅਸੀਂ ਸਾਰੀ ਕਣਕ ਨੂੰ ਪਹਿਲਾਂ ਧੋ ਕੇ ਫਿਰ ਇਸ ਨੂੰ ਆਪਾਂ ਅੱਗੇ ਕਰੀਦਾ, ਪਿਹਾਈ ਦਾ ਇਹਨੂੰ।
ਤੇ ਧੰਨਵਾਦ ਤੁਹਾਡਿਆਂ ਦਾ ਸਾਰਿਆਂ ਦਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਚੈਨਲ ਨੂੰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਤੇ ਇੱਧਰ ਮੈਂ ਆਟਾ ਪਿਹਾਇਆ ਸੀ ਤੇ ਇਹ ਵੀ ਮੈਂ ਆਖਿਆ ਚੱਲ ਹੁਣ ਮੱਟੀ ਵਿੱਚ ਪਾ ਲਈਏ। ਤੇ ਇਹਨੂੰ ਮੈਂ ਇਹ ਵੀ ਜੋ ਆਟਾ, ਇਹ ਵੀ ਅਸੀਂ ਇਸੇ ਤਰ੍ਹਾਂ ਹੀ ਕਣਕ ਧੋ ਕੇ ਪਿਹਾਇਆ ਇਸੇ ਤਰ੍ਹਾਂ ਹੁਣ, ਕਿਉਂਕਿ ਅੱਗੇ ਸਿਆਲ ਆਉਣ ਵਾਲਾ ਹੈ ਤੇ ਕਿਉਂਕਿ ਅੱਗੇ ਧੁੱਪਾਂ ਵੀ ਬਹੁਤ ਘੱਟ ਲੱਗਣੀਆਂ, ਤਾਂ ਕਰਕੇ ਉਹ ਕਣਕ ਜਿਹੜੀ ਮਿਲੀ ਅਸੀਂ ਨਾਲ ਹੀ ਹੁਣ ਧੋ ਕੇ ਉਹਨੂੰ ਸੁਕਾ ਕੇ ਗੱਟਾ ਭਰ ਕੇ ਰੱਖ ਲੈਣਾ ਤੇ ਫਿਰ ਵੀ ਸੌਖਾ ਹੋ ਜਾਂਦਾ, ਕਿਉਂਕਿ ਅੱਗੇ ਸਿਆਲ 'ਚ ਤੁਹਾਨੂੰ ਪਤਾ ਧੁੱਪਾਂ ਬਹੁਤ ਘੱਟ ਲੱਗਣੀਆਂ ਤੇ ਫਿਰ ਕਣਕ ਸੁੱਕਣੀ ਵੀ ਔਖੀ ਹੋ ਜਾਣੀ। ਤੇ ਇੱਧਰ ਜੀਵਨ ਵੀ ਉੱਠ ਪਿਆ ਤੇ ਜੀਵਨ ਜਦੋਂ ਉੱਠਦਾ ਹੈ ਪਹਿਲੋਂ ਮੇਰੇ ਕੋਲ ਹੀ ਆਉਂਦਾ, ਮੰਮੀ ਜੂੜਾ ਵਲ ਦੇ। ਪਹਿਲੋਂ ਜੂੜਾ ਵਲਾਊਗਾ ਤੇ ਫਿਰ ਇਹਨੇ ਅੱਗੇ ਬੁਰਸ਼ ਕਰਨ ਜਾਣਾ। ਉੱਠ ਪਿਆ ਨਾਲ ਹੀ ਜੀਵਨ ਵੀ, ਤੇ ਇਹਨੂੰ ਜੀਵਨ ਨੂੰ ਮੈਂ ਕਿਹਾ ਮੈਨੂੰ ਗੱਟਾ ਚੁਕਾ ਦੇ ਮਾੜਾ ਜਿਹਾ, ਵੀ ਸੌਖਾ ਪੈ ਜੂਗਾ ਆਟਾ। ਤੇ ਆਟਾ ਪਾ ਕੇ ਰੱਖ ਲਾਂਗੇ ਆਪਾਂ ਮੱਟੀ 'ਚ। ਤੇ ਜੀਵਨ ਨੇ ਜਦੋਂ ਗੱਟਾ ਚੁਕਾਇਆ ਤੇ ਮੈਂ ਇਹਨੂੰ ਕਿਹਾ ਹੁਣ ਛੱਡ ਦੇ। ਜੀਵਨ ਆਂਹਦਾ ਲੈ ਹੁਣ ਮੰਮੀ ਕਹਿੰਦੀ ਛੱਡ ਦੇ, ਤੇ ਇਸ ਕਰਕੇ ਹੱਸਦਾ ਪਿਆ ਸੀ। ਤੇ ਜੀਵਨ ਆਟਾ ਪਵਾ ਕੇ ਚਲੇ ਗਿਆ ਤੇ ਆਪਾਂ ਆਟਾ ਪਾ ਕੇ ਸਾਰਾ ਇਸੇ ਤਰ੍ਹਾਂ ਮੱਟੀ 'ਚ ਰੱਖ ਦੇਣਾ, ਕਿਉਂਕਿ ਘਰ ਦੇ ਨਿੱਕੇ ਨਿੱਕੇ ਕੰਮ ਹੈ, ਬਹੁਤ ਜ਼ਿਆਦਾ ਹੋ ਜਾਂਦੇ ਆ। ਜਿਹੜੇ ਨਾਲੋਂ ਨਾਲ ਹੱਥੋਂ ਹੱਥ ਹੋ ਜਾਣ, ਉਹੀ ਵਧੀਆ ਰਹਿੰਦਾ। ਤੇ ਤੁਸੀਂ ਵੀ ਇਸੇ ਤਰ੍ਹਾਂ ਆਟਾ ਜਿੰਨਾ ਵੀ ਹੋ ਸਕੇ ਆਪਣਾ ਕਣਕ ਨੂੰ ਧੋ ਕੇ ਵਰਤਿਆ ਕਰੋ, ਕਿਉਂਕਿ ਵੈਸੇ ਤਾਂ ਹਰ ਇੱਕ ਚੀਜ਼ 'ਚ ਹੀ ਬਹੁਤ ਜ਼ਿਆਦੀਆਂ ਖਾਦਾਂ ਸਪਰੇਆਂ ਨੇ, ਪਰ ਜਿੰਨਾ ਕੁ ਹੋ ਸਕਦਾ ਆਪਾਂ ਨੂੰ ਆਪਣੇ ਆਪ ਥੋੜ੍ਹੀ ਜਿਹੀ ਮਿਹਨਤ ਕਰਨੀ ਚਾਹੀਦੀ ਹੈ ਤੇ ਥੋੜ੍ਹਾ ਜਿਹਾ ਵੀ ਬਚ ਸਕੀਏ ਇਹਨਾਂ ਖਾਦਾਂ ਸਪਰੇਆਂ ਬਿਮਾਰੀਆਂ ਤੋਂ, ਜਾਂ ਜੋ ਥੋੜ੍ਹਾ ਜਿਹਾ ਕੁਛ ਵਧੀਆ ਖਾ ਸਕੀਏ। ਜਿੰਨੀ ਆਪਣੀ ਕੋਸ਼ਿਸ਼ ਹੋ ਸਕੇ ਉਨੀ ਤਾਂ ਆਪਾਂ ਨੂੰ ਕਰਨੀ ਚਾਹੀਦੀ ਹੈ। ਤੇ ਆਟਾ ਪਾ ਕੇ ਆਪਾਂ ਮੱਟੀ ਕਰਤੀ ਬੰਦ। ਤੇ ਉੱਧਰ ਸੁਖਮਨ ਦਾ ਪਾਪਾ ਕਣਕ ਧੋਈ ਜਾਂਦਾ ਏ ਤੇ ਬਸ ਥੋੜ੍ਹੀ ਰਹਿ ਗਈ, ਅੱਧਾ ਕੁ ਗੱਟਾ। ਜੀਵਨ ਬੁਰਸ਼ ਕਰਦਾ ਪਿਆ। ਬਸ ਇਹ ਜਿਹੜੀ ਰਹਿ ਗਈ ਕਣਕ, ਇਹ ਵੀ ਧੋ ਕੇ ਆਪਾਂ ਬਸ ਕੋਠੇ 'ਤੇ ਖਿਲਾਰ ਦੇਣੀ ਹੈ। ਤੇ ਕਿਉਂਕਿ ਹੁਣ ਵਧੀਆ ਧੁੱਪਾਂ ਲੱਗਦੀਆਂ ਨੇ ਪਈਆਂ ਤੇ ਸੁੱਕ ਜੂਗੀ ਛੇਤੀ। ਤੇ ਥੋੜ੍ਹੀ ਕਣਕ ਰਹਿ ਗਈ ਆਪਣੀ, ਧੋ ਕੇ ਆਪਾਂ ਪਾ ਕੇ ਮੰਜੇ 'ਤੇ ਖਿਲਾਰ ਦਿਆਂਗੇ। ਤੇ ਤੁਹਾਨੂੰ ਜੇ ਵੀਡੀਓ ਸਾਡੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਲਾਈਕ ਬਹੁਤ ਘੱਟ ਆਉਂਦੇ ਆ ਆਪਾਂ ਨੂੰ, ਕਮੈਂਟ ਵੀ ਬਹੁਤ ਘੱਟ ਆਉਂਦੇ ਆ। ਥੋੜ੍ਹੇ ਜਿਹੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ। ਤੇ thank you, ਧੰਨਵਾਦ। ਅੱਜ ਦਾ ਵਲੌਗ ਇੱਥੋਂ ਤੱਕ। Thank you.